ਅੱਜ ਲੁਧਿਆਣਾ ਸਰਕਟ ਹਾਊਸ ਵਿਖੇ ਨਗਰ ਨਿਗਮ ਕਾਰਪੋਰੇਸ਼ਨ ਲੁਧਿਆਣਾ ਅਤੇ ਸਿਟੀ ਨੀਡ ਦਾਨ ਉਤਸਵ ਦੇ ਸਹਿਯੋਗ ਨਾਲ ਤੀਸਰੀ ਵਾਰ ਦਾਨ ਉਤਸਵ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਨੂੰ ਸਮੂਹ ਲੁਧਿਆਣਾ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਵਾਰ ਜੋ ਵੀ ਅਸੀਂ ਦਾਨ ਉਤਸਵ ਕਰ ਰਹੇ ਹਾਂ, ਉਹ ਪਿਛਲੇ ਸਾਲ ਨਾਲੋਂ ਕਈ ਗੁਣਾ ਵੱਧ ਹੋਣਾ ਚਾਹੀਦਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਹਰ ਸਾਲ ਜੋ ਅਸੀਂ ਦਾਨ ਉਤਸਵ ਮਨਾਉਂਦੇ ਹਾਂ, ਉਸ ਵਿੱਚ ਲੁਧਿਆਣਾ ਵਾਸੀਆਂ ਦਾ ਭਰਪੂਰ ਸਹਿਯੋਗ ਦੇਖਣ ਨੂੰ ਮਿਲਦਾ ਹੈ ਅਤੇ ਅਸੀਂ ਇਸ ਵਾਰ ਵੀ ਲੁਧਿਆਣਾ ਵਾਸੀਆਂ ਦੇ ਭਰਪੂਰ ਸਹਿਯੋਗ ਦੀ ਉਮੀਦ ਕਰ ਰਹੇ ਹਾਂ ਅਤੇ ਇਸ ਵਾਰ ਇਹ ਉਤਸਵ ਪੰਜਾਬ ਦੇ ਪੰਜ ਸ਼ਹਿਰਾਂ ਵਿੱਚ ਮਨਾਇਆ ਜਾ ਰਿਹਾ ਹੈ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਪ੍ਰਬੰਧਕਾਂ ਵੱਲੋਂ ਹੋਰ ਕੀ ਕਿਹਾ ਗਿਆ।
ਨਮਸਕਾਰ ਜੀ, ਅੱਜ ਅਸੀਂ ਸਿਟੀ ਨੀਡਸ ਦੇ ਤੀਸਰੇ ਦਾਨ ਉਤਸਵ ਦੀ ਅਨਾਉਂਸਮੈਂਟ ਕਰਨ ਲਈ ਸਾਰੇ ਇਕੱਠੇ ਹੋਏ ਹਾਂ ਤੇ ਸਾਡੇ ਨਾਲ ਇੰਡਸਟਰੀ ਤੋਂ ਕੁਲਾਰ ਸਾਹਿਬ, ਕਾਰਪੋਰੇਸ਼ਨ ਤੋਂ ਸੇਖੋਂ ਸਾਹਿਬ ਤੇ ਬਾਕੀ ਹੋਰ ਨੁਮਾਇੰਦੇ ਸਾਡੀ ਟੀਮ ਦੇ ਸਾਰੇ ਹੈਗੇ ਹੈ। ਇਹ ਇੱਕ ਐਸਾ ਉਤਸਵ ਹੈ ਜਿਹਦੇ ਵਿੱਚ ਅਸੀਂ ਸਾਰੇ ਘਰਾਂ ਤੋਂ, ਫੈਕਟਰੀਜ਼ ਤੋਂ ਜਾਂ ਸਕੂਲਸ ਐਂਡ ਕਾਲਜਸ ਤੋਂ ਪੁਰਾਣਾ ਸਮਾਨ, ਜਿਹਦੇ 'ਚ ਕੱਪੜਾ, ਟੋਇਜ਼, ਕਿਤਾਬਾਂ, ਗੇਮਸ, ਇਲੈਕਟ੍ਰੋਨਿਕਸ, ਕੋਈ ਵੀ ਐਸਾ ਮਟੀਰੀਅਲ ਜਿਹੜਾ ਤੁਹਾਡੇ ਕੋਲ ਫਾਲਤੂ ਪਿਆ ਔਰ ਨੂੰ ਯੂਜ਼ ਨਹੀਂ ਕਰ ਰਹੇ, ਉਹਨੂੰ ਅਸੀਂ ਕਲੈਕਟ ਕਰਦੇ ਹਾਂ। ਉਸ ਤੋਂ ਬਾਅਦ ਉਹਨੂੰ ਸੈਗਰੀਗੇਟ ਕਰਕੇ, ਲਿਫਟ ਕਰਕੇ ਅਸੀਂ ਬਾਅਦ 'ਚੋਂ ਉਹਨੂੰ ਗ੍ਰੈਜੂਅਲੀ ਲੋਕਲ ਐਨਜੀਓ ਪਾਰਟਨਰ ਜਿਹੜੇ ਹੈ, ਉਹਨਾਂ ਦੀ ਜ਼ਰੂਰਤਾਂ ਦੇ ਹਿਸਾਬ ਨਾਲ ਉਹ ਸਮਾਨ ਡਿਸਟ੍ਰੀਬਿਊਟ ਕਰਦੇ ਹਾਂ। ਇਹਦੇ ਵਾਸਤੇ ਅਸੀਂ ਸ਼ਹਿਰ ਦੇ ਤਕਰੀਬਨ ਚਾਲੀ ਇੰਸਟੀਟਿਊਸ਼ਨਸ ਤੇ ਡਿਫਰੈਂਟ ਕਲੱਬਸ ਔਰ ਇੰਡਸਟਰੀਜ਼ ਦੇ ਨਾਲ ਕਲੈਕਸ਼ਨ ਸੈਂਟਰਸ ਬਣਾਉਂਦੇ ਹਾਂ, ਜਿੱਥੇ ਲੋਕ ਜਾ ਕੇ ਦੋ ਤੋਂ ਲੈ ਕੇ ਅੱਠ ਤਰੀਕ ਤੱਕ ਆਪਣਾ ਮਟੀਰੀਅਲ ਡੋਨੇਟ ਕਰ ਦਿੰਦੇ ਨੇ। ਉਸ ਤੋਂ ਬਾਅਦ ਨੌਂ ਤੋਂ ਔਨਵਰਡ ਅਸੀਂ ਉਹ ਸਾਰਾ ਮਟੀਰੀਅਲ ਲਿਫਟ ਕਰਕੇ ਇੰਡੋਰ ਸਟੇਡੀਅਮ ਲੈ ਕੇ ਆਉਂਦੇ ਹਾਂ, ਜਿੱਥੇ ਉਹਨੂੰ ਸੈਗਰੀਗੇਟ ਕੀਤਾ ਜਾਂਦਾ ਹੈ ਔਰ ਮਾਰਸ਼ਲ ਏਡ ਦੀ ਟੀਮ ਉਹਨੂੰ ਫਿਰ ਇੱਕ ਡਿਸਪਲੇ ਦੇ ਤੌਰ ਤੇ ਲਗਾਉਂਦੀ ਹੈ। ਔਰ ਐਤਕੀ ਅਸੀਂ ਇੱਕੀ ਔਰ ਬਾਈ ਅਕਤੂਬਰ ਨੂੰ ਇੱਕ ਕਾਰਨੀਵਲ ਲਗਾਉਣ ਜਾ ਰਹੇ ਹਾਂ, ਵੱਡਾ ਮੇਲਾ ਲਗਾਉਣ ਜਾ ਰਹੇ ਹਾਂ। ਡਿਸਪਲੇ ਦੇ ਨਾਲ ਨਾਲ ਬਹੁਤ ਸਾਰੇ ਐਨਜੀਓਜ਼ ਐਸੇ ਆਉਣਗੇ ਜਿਹੜੇ ਕਿ ਐਨਵਾਇਰਮੈਂਟ 'ਚ ਕੰਮ ਕਰਦੇ ਹੈ ਔਰ ਉਹ ਐਨਵਾਇਰਮੈਂਟਲ ਪ੍ਰੋਡਕਟਸ ਨੂੰ ਉੱਥੇ ਡਿਸਪਲੇ ਕਰਨਗੇ। ਲੁਧਿਆਣੇ ਤੋਂ ਇਲਾਵਾ ਇਹ ਜਿਹੜਾ ਪ੍ਰੋਗਰਾਮ ਹੈ, ਐਤਕੀ ਜਲੰਧਰ, ਅੰਮ੍ਰਿਤਸਰ, ਰੋਪੜ, ਮੋਹਾਲੀ, ਚੰਡੀਗੜ੍ਹ, ਪੰਚਕੂਲਾ ਤੇ ਦਿੱਲੀ ਦੇ ਵਿੱਚ ਵੀ ਕਰਾਇਆ ਜਾ ਰਿਹਾ ਹੈ। ਔਰ ਖਾਸ ਤੌਰ ਤੇ ਮੈਂਸ਼ਨ ਕਰਨ ਦਾ ਮਤਲਬ ਇਹ ਹੈ ਕਿ ਇਹ ਸਾਡੇ ਵੋਲੰਟੀਅਰ ਜਿਹੜੇ ਸੱਤ ਸੌ ਅੱਠ ਸੌ ਵੋਲੰਟੀਅਰ ਸਾਡੇ ਨਾਲ ਜੁੜੇ ਹੈ ਇਸ ਪ੍ਰੋਗਰਾਮ 'ਚ, ਉਹਨਾਂ ਨੂੰ ਯੂਨੀਸੈਫ ਵੱਲੋਂ ਔਰ ਮਿਨਿਸਟਰੀ ਆਫ ਐਨਵਾਇਰਮੈਂਟ ਵੱਲੋਂ ਇੱਕ ਸਰਟੀਫਿਕੇਟ ਦਿੱਤਾ ਜਾਏਗਾ ਤੇ ਜਿਹੜੇ ਲੁਧਿਆਣੇ ਦੇ ਵੋਲੰਟੀਅਰਸ ਹੋਣਗੇ, ਉਹਨਾਂ ਨੂੰ ਇਨ ਐਡੀਸ਼ਨ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਹ ਇੱਕ ਸਰਟੀਫਿਕੇਟ ਦਿੱਤਾ ਜਾਏਗਾ। ਸੋ ਇਹ ਇੱਕ ਬਰੀਫ ਸੀਗਾ ਔਰ ਇਹਦੇ ਵਾਸਤੇ ਜਿਹੜਾ ਮੇਨ ਹੈ, ਕਿਉਂਕਿ ਡੇਢ ਸੌ ਦੇ ਕਰੀਬ ਕਲੈਕਸ਼ਨ ਸੈਂਟਰਸ ਹੈ, ਇੱਕ ਅਸੀਂ ਫੋਨ ਨੰਬਰ ਐਡਵਰਟਾਈਜ਼ ਕਰਦੇ ਹਾਂ ਹਰ ਜਗ੍ਹਾ ਤੇ। ਇਸ ਨੰਬਰ ਤੇ ਜਦੋਂ ਤੁਸੀਂ ਕਾਲ ਕਰਦੇ ਹੋ ਤੇ WhatsApp check ਕਰਦੇ ਹੋ ਤੇ ਤੁਹਾਨੂੰ ਆਪਣਾ ਸ਼ਹਿਰ ਔਰ ਨਜ਼ਦੀਕੀ ਜਿਹੜਾ ਤੁਹਾਡਾ ਕਲੈਕਸ਼ਨ ਸੈਂਟਰ ਹੈ, ਉਹਦੀ ਡਿਟੇਲ ਮਿਲ ਜਾਂਦੀ ਹੈ। ਸੋ ਆਟੋਮੈਟਿਕਲੀ ਤੁਸੀਂ ਉੱਥੇ ਜਾ ਕੇ ਆਪਣਾ ਸਮਾਨ ਡਿਲੀਵਰ ਕਰ ਸਕਦੇ ਹੋ। ਸੋ ਇਹ ਇੱਕ ਐਸਾ ਸਮਾਗਮ ਹੈ ਜਿਹਦੇ ਨਾਲ ਅਸੀਂ ਰਿਡਿਊਸ, ਰੀਯੂਜ਼, ਰੀਸਾਈਕਲ ਨੂੰ ਪ੍ਰਮੋਟ ਕਰਦੇ ਹਾਂ, ਫਿਲਾਂਥਰਪੀ, ਵੋਲੰਟਰਿਜ਼ਮ ਔਰ ਦਾਨ ਨੂੰ ਔਰ ਆਪਸੀ ਸਹਿਯੋਗ ਨੂੰ, ਆਪਸੀ ਭਾਈਚਾਰੇ ਨੂੰ ਅਸੀਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਹ ਬੇਸਿਕ ਅਨਾਉਂਸਮੈਂਟ ਵਾਸਤੇ ਅੱਜ ਸਾਰੇ ਅਸੀਂ ਇਕੱਠੇ ਹੋਏ ਹਾਂ।
ਅੱਜ ਜਿਹੜਾ ਸਿਟੀ ਨੀਡਸ ਵੱਲੋਂ ਮਿਊਨਿਸਪਲ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਜਿਹੜਾ ਤੀਸਰਾ ਦਾਨ ਉਤਸਵ ਆ, ਉਹਦੀ ਅਨਾਉਂਸਮੈਂਟ ਕੀਤੀ ਗਈ ਆ। ਪਿਛਲੇ ਵੀ ਦੋਨੋਂ ਜਿਹੜੇ ਦਾਨ ਉਤਸਵ ਸੀਗੇ, ਬੜੇ ਸਕਸੈਸਫੁਲ ਗਏ, ਕਿਉਂਕਿ ਜਿਸ ਕਨਸੈਪਟ ਦੇ ਉੱਤੇ ਸਿਟੀ ਨੀਡਸ ਕੰਮ ਕਰ ਰਹੀ ਆ, ਰੀਯੂਜ਼, ਰੀਸਾਈਕਲ, ਇਹ ਦੋਨੋਂ ਚੀਜ਼ਾਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਨੇ, ਕਿਉਂਕਿ ਕਈ ਚੀਜ਼ਾਂ ਸਾਡੇ ਕੋਲੇ ਘਰਾਂ ਦੇ ਵਿੱਚ ਪਈਆਂ ਰਹਿ ਜਾਂਦੀਆਂ, ਪਰ ਅਸੀਂ ਉਹਨੂੰ ਯੂਜ਼ ਨਹੀਂ ਕਰਦੇ ਹੈਗੇ ਅਤੇ ਕਿਤੇ ਨਾ ਕਿਤੇ ਉਹ ਚੀਜ਼ਾਂ ਅੰਤ ਦੇ ਵਿੱਚ ਖਰਾਬ ਹੋ ਜਾਂਦੀਆਂ ਨੇ। ਪਰ ਉਹ ਅਗਰ ਰਾਈਟ ਟਾਈਮ ਦੇ ਉੱਤੇ ਰਾਈਟ ਪਲੇਸ ਪਲੇਸਮੈਂਟ ਹੋ ਜਾਵੇ ਉਹਦੀ, ਤਾਂ ਇੱਕ ਇਹ ਨੀਡੀ ਪੀਪਲਸ ਵਾਸਤੇ ਬਹੁਤ ਵੱਡੀ ਗਿਫਟ ਦਾ ਕੰਮ ਕਰਦੀ ਆ। ਸੋ ਮੈਂ ਜਿੱਥੇ ਸਿਟੀ ਨੀਡਸ ਨੂੰ ਮੁਬਾਰਕਾਂ ਦਿੰਦਾ ਵਾ, ਉੱਥੇ ਸਾਡੇ ਕਮਿਸ਼ਨਰ, ਜ਼ੋਨਲ ਕਮਿਸ਼ਨਰ ਸੇਖੋਂ ਸਾਹਿਬ, ਜਿਨ੍ਹਾਂ ਦਾ ਇਨੀਸ਼ੀਏਟਿਵ ਸੀਗਾ ਸਿਟੀ ਨੀਡਸ ਦੇ ਨਾਲ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਵਾ ਕਿ ਕਾਰਪੋਰੇਸ਼ਨ ਨੇ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ ਤਾਂ ਕਿ ਜ਼ਰੂਰਤਮੰਦ ਲੋਕਾਂ ਕੋਲੇ ਜਿਹੜੀ ਚੀਜ਼ ਆ ਉਹ ਉਹਦੀ ਪਲੇਸਮੈਂਟ ਹੋ ਸਕੇ, ਉਹਨਾਂ ਕੋਲ ਪਹੁੰਚ ਸਕੇ ਅਤੇ ਜਿਹੜਾ ਹੈਗਾ ਵਾ ਉਹ ਆਪਣਾ ਉਹਦੇ ਨਾਲ ਗੁਜ਼ਾਰਾ ਕਰ ਸਕਣ। ਬਹੁਤ ਬਹੁਤ ਧੰਨਵਾਦ। Thank you very.
ਅੱਜ ਅਸੀਂ ਤੀਸਰੇ ਦਾਨ ਉਤਸਵ ਲਈ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਮੇਰੇ ਵੱਲੋਂ ਲੁਧਿਆਣਾ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫਿਰ ਇੱਕ ਵਾਰ ਇਸ ਸਾਲ ਦੇ ਵਿੱਚ ਇੱਕ ਬੇਨਤੀ ਲੈ ਕੇ ਲੁਧਿਆਣਾ ਵਾਸੀਆਂ ਦੇ ਮੂਹਰੇ ਆਏ ਹਾਂ। ਹੱਥ ਜੋੜ ਕੇ ਬੇਨਤੀ ਆ ਕਿ ਜਿਸ ਤਰ੍ਹਾਂ ਤੁਸੀਂ ਪਹਿਲੇ ਦੋ ਦਾਨ ਉਤਸਵ ਨੂੰ ਸਾਨੂੰ ਕਾਮਯਾਬੀ ਬਖਸ਼ੀ ਹੈ, ਸਾਡੇ ਨਾਲ ਸਹਿਯੋਗ ਕੀਤਾ, ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵਾਰ ਵੀ ਲੁਧਿਆਣਾ ਸਾਨੂੰ ਬਹੁਤ ਸਹਿਯੋਗ ਦੇਵੇਗਾ ਤੇ ਖੁੱਲ੍ਹ ਕੇ ਦਾਨ ਕਰੇਗਾ। ਜਿਸ ਤਰ੍ਹਾਂ ਮੈਂ ਇੱਕ ਕੋਟ ਕੀਤਾ ਕਿ ਤੁਹਾਡਾ ਦਾਨ ਕਿਸੇ ਦੀ ਮੁਸਕਾਨ, ਜੋ ਤੁਸੀਂ ਦਾਨ ਕਰੋਗੇ, ਕਿਉਂਕਿ ਕਈ ਵਾਰ ਆਪਣੇ ਘਰਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਜਿੱਦਾਂ ਦੀਵਾਨ ਸਾਹਿਬ ਨੇ ਦੱਸਿਆ ਕਿ ਕੱਪੜੇ, ਬੱਚਿਆਂ ਦੇ ਟੋਇਸ, ਜਿਵੇਂ ਜਿਵੇਂ ਬੱਚੇ ਵੱਡੇ ਹੋ ਜਾਂਦੇ ਆ ਉਹਨਾਂ ਦੇ ਕੱਪੜੇ ਪਏ ਰਹਿੰਦੇ ਆ, ਖਿਡੌਣੇ ਪਏ ਰਹਿੰਦੇ ਆ, ਕਿਤਾਬਾਂ ਪਈਆਂ ਰਹਿੰਦੀਆਂ, ਬੱਚੇ ਅਗਲੀ ਕਲਾਸ ਚਲੇ ਗਏ। ਕਈ ਚੀਜ਼ਾਂ ਇੱਦਾਂ ਦੀਆਂ ਹੋਰ ਨੇ, ਯੂਟੈਂਸਿਲਸ ਨੇ, ਤੁਸੀਂ ਨਵੇਂ ਲੈ ਆਉਂਦੇ, ਪੁਰਾਣੇ ਕੱਪ ਭਾਂਡੇ ਯੂਜ਼ ਹੋਣੇ ਬੰਦ ਹੋ ਗਏ। ਬਟ ਜਦੋਂ ਉਹ ਚੀਜ਼ ਤੁਸੀਂ ਕਿਸੇ ਦਾਨ ਸਾਨੂੰ ਦਾਨ ਕਰਦੇ ਹੋ ਅਤੇ ਅਸੀਂ ਕਿਸੇ ਲੋੜਵੰਦ ਤੱਕ ਪਹੁੰਚਾਉਂਦੇ ਹਾਂ, ਤਾਂ ਜਿਹੜਾ ਬੰਦਾ ਉਸ ਚੀਜ਼ ਨੂੰ ਅਫੋਰਡ ਨਹੀਂ ਕਰ ਸਕਦਾ, ਉਹਦੇ ਕੋਲ ਜਦੋਂ ਉਹ ਚੀਜ਼ ਪਹੁੰਚਦੀ ਆ ਤਾਂ ਜਿਹੜੀ ਉਹਨੂੰ ਮੁਸਕਾਨ ਮਿਲਦੀ ਆ, ਜਿਹੜੀ ਉਹਨੂੰ ਖੁਸ਼ੀ ਮਿਲਦੀ ਆ, ਉਹਦਾ ਦੇਣ ਤੁਸੀਂ ਕੋਈ ਨਹੀਂ ਦੇ ਸਕਦਾ। ਅਤੇ ਇਹ ਇੱਕ ਬਹੁਤ ਵੱਡੀ ਚੀਜ਼ ਆ। ਇਸ ਵਾਰ ਸਾਡੇ ਨਾਲ ਸਿਟੀ ਨੀਡਸ ਕਾਰਪੋਰੇਸ਼ਨ ਦੇ ਨਾਲ ਫਿੱਕੀ ਤੋਂ ਕੁਲਾਰ ਸਾਹਿਬ ਹੋਣੀ ਨਾਲ ਜੁੜੇ ਨੇ, ਇੰਡਸਟਰੀ ਆ, U C P M A ਸਾਡੇ ਨਾਲ ਜੁੜਿਆ। ਉਸ ਤੋਂ ਇਲਾਵਾ ਐਨ ਜੀ ਓਜ਼ ਦੇ ਤੌਰ 'ਤੇ ਐਕਟ ਹਿਊਮਨ ਤੋਂ ਹਰਲੀਨ ਜੀ, ਫਿਲੈਂਥਰੈਪੀ ਕਲੱਬ ਤੋਂ ਅਨੂ ਮੈਡਮ, ਲੱਕੀ ਜੀ, ਤੇ ਕਰਨਲ ਸਾਹਿਬ ਨੇ, ਉਧਰੋਂ ਪੁਨੀਤ ਪੁਨੀਤ ਮੈਮ ਨੇ। ਇਸ ਤੋਂ ਇਲਾਵਾ ਸਾਡੇ ਨਾਲ ਐਤਕੀ ਚਾਲੀ ਸਕੂਲ ਕਾਲਜ ਨੇ ਔਰ ਜਿਹੜੇ ਐਤਕੀ ਸਾਡੇ ਕਲੈਕਸ਼ਨ ਸੈਂਟਰ ਵੀ ਨੇ, ਉਹ ਵੀ ਮੈਕਸੀਮਮ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਨੇ। ਤੇ ਸਭ ਤੋਂ ਵੱਡੀ ਗੱਲ ਆ ਕਿ ਸਾਡੇ ਨਾਲ ਸ਼ਹਿਰ ਦੇ ਜਿਹੜੇ ਚਾਰ ਪ੍ਰੋਮੀਨੈਂਟ ਕਲੱਬ ਨੇ, ਉਹ ਵੀ ਸਾਡੇ ਨਾਲ ਜੁੜੇ ਨੇ। ਤੇ ਇਸ ਤੋਂ ਇਲਾਵਾ ਇੱਕ ਲੁਧਿਆਣਾ ਵਾਸੀਆਂ ਨੂੰ ਇਹ ਖੁਸ਼ੀ ਦੀ ਗੱਲ ਹੋਣੀ ਚਾਹੀਦੀ ਆ ਕਿ ਜਿਹੜਾ ਪਿਛਲੇ ਦੋ ਸਾਲ ਤੱਕ ਇਹ ਆਈਡੀਆ ਸਿਰਫ ਲੁਧਿਆਣੇ ਤੱਕ ਸੀਮਤ ਸੀ, ਐਤਕੀ ਦੀਵਾਨ ਸਾਹਿਬ ਦੀ ਮਿਹਨਤ ਦੇ ਨਾਲ, ਪਾਂਧੀ ਸਾਹਿਬ ਦੀ ਮਿਹਨਤ ਦੇ ਨਾਲ ਇਹ ਪੰਜਾਬ ਦੇ ਪੰਜ ਸ਼ਹਿਰਾਂ ਦੇ ਵਿੱਚ ਨਾਲ ਦੀ ਨਾਲ ਹੋ ਰਿਹਾ: ਅੰਮ੍ਰਿਤਸਰ, ਜਲੰਧਰ, ਮੋਹਾਲੀ, ਰੋਪੜ, ਲੁਧਿਆਣਾ। ਤੇ ਪਰਮਾਤਮਾ ਸੁੱਖ ਰੱਖੇ, ਅਗਲੀ ਵਾਰ ਅਸੀਂ ਇਹਨੂੰ ਪੰਜਾਬ ਦੇ, ਉਮੀਦ ਕਰਦੇ ਹਾਂ ਕਿ ਸਾਰੇ ਸ਼ਹਿਰਾਂ 'ਚ ਲੈ ਕੇ ਜਾਵਾਂਗੇ, ਇਹ ਇੱਕ ਪੰਜਾਬ ਦਾ ਮੇਲਾ ਬਣੂਗਾ। ਤੇ ਮੈਂ ਲੁਧਿਆਣਾ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਇਸ ਦਾਨ ਉਤਸਵ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰੋ ਨਗਰ ਨਿਗਮ ਦਾ, ਸਿਟੀ ਨੀਡਸ ਦਾ ਤੇ ਹੋਰ ਜਿਹੜੇ ਸਾਡੇ ਨਾਲ ਐਨ ਜੀ ਓ ਜੁੜੇ ਨੇ, ਉਹ ਸਾਰੇ ਵੇਟ ਕਰ ਰਹੇ ਨੇ ਕਿ ਤੁਸੀਂ ਖੁੱਲ੍ਹ ਦਿਲੀ ਨਾਲ ਦਾਨ ਕਰੋਗੇ ਤੇ ਤੁਹਾਡਾ ਕੀਤਾ ਦਾਨ ਅਸੀਂ ਲੋੜਵੰਦਾਂ ਤੱਕ ਪਹੁੰਚਾਵਾਂਗੇ। Thank you.
ਠੀਕ ਹੈ ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇੱਕੋ ਅਪੀਲ ਆ ਜੀ, ਵੱਧ ਤੋਂ ਵੱਧ ਚੀਜ਼ਾਂ ਦਾ ਦਾਨ ਕਰੋ। ਤੁਸੀਂ ਚਾਹੇ ਤੁਹਾਡੇ ਕੋਲ, ਜੇ ਤੁਸੀਂ ਕਹੋ ਵੀ ਉਹ ਯੂਜ਼ ਨਹੀਂ ਹੋ ਸਕਦੀ, ਉਹ ਵੀ ਸਾਨੂੰ ਚੀਜ਼ ਦਾਨ ਦਿਓ, ਕਿਉਂਕਿ ਸਾਡੇ ਕੋਲ ਫਟੇ ਪੁਰਾਣੇ ਕੱਪੜਿਆਂ ਤੋਂ ਝੋਲੇ ਬਣਾਉਣ ਵਾਲੇ ਵੀ ਨੇ, ਉਹਨਾਂ ਨੂੰ ਰੀਯੂਜ਼ ਕਰਨ ਵਾਲੇ ਵੀ ਨੇ। ਬੇਸਿਕਲੀ ਸਾਡਾ ਕੰਮ ਹੀ ਰੀਯੂਜ਼, ਰੀਸਾਈਕਲ ਐਂਡ ਰਿਡਿਊਸ ਦਾ ਵਾ।
ਕੋਈ ਨੰਬਰ ਵੀ ਜਾਰੀ ਕੀਤਾ ਗਿਆ?
ਨੰਬਰ ਅਠੱਤਰ ਸੱਤ ਸਤੱਤਰ ਅਠੱਤਰ ਸੱਤਰ ਅੱਠ ਸੌ ਤਿੰਨ, ਇਹ ਨੰਬਰ ਜਾਰੀ ਕੀਤਾ ਜਾ ਰਿਹਾ ਸਾਡੇ ਵੱਲੋਂ। ਇਹ 'ਤੇ ਤੁਸੀਂ ਕਾਲ ਕਰੋ, ਤੁਹਾਨੂੰ WhatsApp 'ਤੇ ਮੈਸੇਜ ਆ ਜਾਏਗਾ, ਉੱਥੋਂ ਤੁਸੀਂ ਪਤਾ ਕਰ ਸਕਦੇ ਹੋ ਕਿ ਤੁਹਾਡੇ ਨੇੜੇ ਕਿਹੜਾ ਕਲੈਕਸ਼ਨ ਸੈਂਟਰ ਆ, ਤੁਸੀਂ ਸਮਾਨ ਉੱਥੇ ਦੇ ਸਕਦੇ ਹੋ। ਉਦੋਂ ਅੱਗੇ ਜ਼ਿੰਮੇਵਾਰੀ ਸਾਡੀ।
ਤੇ ਸਰ, ਡਿਸਟ੍ਰੀਬਿਊਟ ਕਿੱਥੇ ਕੀਤਾ ਜਾਏਗਾ ਔਰ ਕਿੰਨੀ ਤਰੀਕ ਨੂੰ ਕੀਤਾ ਜਾਏਗਾ?
ਇਹ ਡਿਸਟ੍ਰੀਬਿਊਟ ਬਾਈ ਤੇਈ ਤਰੀਕ ਨੂੰ ਅਸੀਂ ਇੰਡੋਰ ਸਟੇਡੀਅਮ 'ਚ, ਜਿਹਦਾ ਦੀਵਾਨ ਸਾਹਿਬ ਨੇ ਦੱਸਿਆ ਵੀ ਕਾਰਨੀਵਾਲ ਲਾਵਾਂਗੇ, ਉੱਥੇ ਸੰਬੰਧਿਤ ਜਿਹੜੀ ਜਿਹੜੀ ਐਨ ਜੀ ਓਜ਼ ਨੂੰ ਜੋ ਚਾਹੀਦਾ ਉੱਥੋਂ ਉਹਨਾਂ ਤੋਂ ਉਹਨਾਂ ਨੂੰ ਦਿੱਤਾ ਜਾਊਗਾ। ਉਸ ਤੋਂ ਇਲਾਵਾ ਦਾ ਦੀਵਾਨ ਸਾਹਿਬ ਨੇ ਇੱਕ ਨਵਾਂ ਆਈਡੀਆ ਕਾਰਪੋਰੇਸ਼ਨ ਨਾਲ ਸ਼ੇਅਰ ਕਰਕੇ ਕੀਤਾ ਕਿ ਅਸੀਂ ਜਿਹੜੇ ਸਾਡੇ ਐਮ ਆਰ ਐਫ ਸੈਂਟਰ ਬਣੇ ਹੋਏ ਨੇ ਕਾਰਪੋਰੇਸ਼ਨ ਦੇ, ਇਹ ਜਿਹੜਾ ਸਮਾਨ ਸਾਡੇ ਕੋਲ ਹੋਊਗਾ, ਉੱਥੇ ਹਰ ਮਹੀਨੇ ਇੱਕ ਦਿਨ ਡੋਨੇਟ ਕੀਤਾ ਜਾਇਆ ਕਰੂਗਾ ਗਰੀਬ ਲੋਕਾਂ ਨੂੰ।